ਅਸ਼ਾ ਤੁਹਾਨੂੰ ਬਧਾਈ ਬੋਲਦਾ ਪੰਜਾਬ ਦੇ ਲੋਕ ਥੋੜੇ ਜਿਹਾ بڑا ਕਰਦੇ ਖਾਬ ਹੋਇ ਪਏ ਤੇ ਅੰਗਰੇਜ਼ ਸਾਡੀ ਜੀ ਕੇ ਨਾ ਕਿ ਸਾਨੂੰ ਪੰਜਾਬ ਦੇ ਨਾਲ ਵੈਸੇ ਤਾਂ ਆਪਾ ਖੜਦਾ ਹੀ ਆ ਪੰਜਾਬੀ ਨਾਲੇ ਤਾੜੀ ਲਾਉਂਦੇ ਸਾਰੇ ਫਿਰ ਬਾਤ ਇਹਦਾ ਮਤਲਬ ਇਹ ਕਰਦਾ ਕਿ ਹਮੇਸ਼ਾ ਕਰਦਾ ਹੈ ਅਸੀਂ ਸਾਰੇ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਜੀ ਜਿੰਨੇ ਵੀ ਉਥੇ ਪਹੁੰਚ ਰਹੇ ਹੋ ਉਹਨਾਂ ਦਾ ਬਹੁਤ ਧੰਨਵਾਦ ਹੈ ਆਪਣਾ ਵੀ ਮੰਨਦਾ ਅਸੀਂ ਬਾਹਰ ਬੈਠੇ ਜੁੜੇ ਅਸੀਂ ਆਪ ਦਾ ਜਿੰਨਾ ਚੋਕ ਤੱਕ ਬਣ ਸਕਦਾ ਜਾਂ ਜੋ ਵੀ ਹੋ ਸਕਦਾ ਆਪਾਂ ਉਹ ਜਿੰਨਾ ਪਾਈ ਲਈ ਮੈਂ ਨਾ ਤੇ ਇਸ ਸ਼ੋਹਰ ਵਿੱਚ ਨਹੀਂ ਫੀਸ ਸਾਰੇ ਹਰ ਇੱਕ ਹਰ ਦੇ ਨਾਮ ਨੂੰ ਤੇ ਸਾਰੇ ਦਾ ਫਰਕ ਸਾਰਾ ਫਰਕ बख्शे वैसे तो पंजाब चढ़ती कला चाहे तो लंगर करके लड़ाइया मैं वेगा कहना मैं वेगा चढ़ती कला चल सो जिन्ना भी बढ़ सकिया जिन्ना भी हो सकता सारे घर चल जो उन्होंने मालिक सब चढ़